ਕੈਪਟਨ ਸਰਕਾਰ ਨੇ ਆਧਾਰ ਕਾਰਡ ਦੇ ਉੱਤੇ ਬੀਬੀਆਂ ਦਾ ਕੀਤਾ ਸੀ ਬੱਸ ਕਿਰਾਇਆ ਮਾਫ ਤੇ ਆਮ ਆਦਮੀ ਪਾਰਟੀ ਕਹਿੰਦੀ ਅਸੀਂ ਵੀ ਕਿਸੇ ਗੱਲੋਂ ਘੱਟ ਨਹੀਂ। ਉਹਨਾਂ ਨੇ ਆਧਾਰ ਕਾਰਡ ਤੇ ਕਰ ਦਿੱਤੀਆਂ ਆਮਲੀਆਂ ਨੂੰ ਜੀਭ ਵਾਲੀ ਗੋਲੀ ਫ੍ਰੀ। ਬੀਬੀਆਂ ਨੂੰ ਤੇ ਆਮਲੀਆਂ ਨੂੰ ਮਿਲ ਰਹੀ ਆਧਾਰ ਕਾਰਡ ਦੀ ਸੁਵਿਧਾ ਨੂੰ ਦੇਖ ਕੇ ਛੜੇ ਯੂਨੀਅਨ ਦੇ ਪ੍ਰਧਾਨ ਬਿੱਕਰ ਸਿੰਘ ਨੇ ਵੀ ਚੁੱਕ ਲਿਆ ਅਹਿਮ ਕਦਮ। ਉਹਨਾਂ ਕਿਹਾ ਕਿ ਆਉਣ ਵਾਲੀਆਂ 2027 ਦੀਆਂ ਚੋਣਾਂ ਵਿੱਚ ਸਾਡੀ ਵੋਟ ਉਸ ਪਾਰਟੀ ਨੂੰ ਜਾਵੇਗੀ ਜਿਹੜੀ ਪਾਰਟੀ ਆਧਾਰ ਕਾਰਡ ਦੇ ਆਧਾਰ ਤੇ ਸਾਡਾ ਕਰਵਾਵੇਗੀ ਵਿਆਹ। ਉਹਨਾਂ ਇਹ ਵੀ ਕਿਹਾ, ਕਹਿੰਦਾ ਬੀਬੀਆਂ ਰੋਜ਼ ਸਫ਼ਰ ਕਰਦੀਆਂ ਹਨ ਤੇ ਆਮਲੀ ਵੀ ਰੋਜ਼ ਲੈਣ ਜਾਂਦੇ ਹਨ ਜੀਭ ਵਾਲੀ ਗੋਲੀ, ਸਾਡਾ ਤਾਂ ਬਸ ਇੱਕ ਵਾਰੀ ਵਿਆਹ ਕਰਵਾ ਦਿਓ, ਚਾਹੇ ਕਰਵਾ ਦਿਓ ਹੌਲੀ ਹੌਲੀ। ਹਾਲਾਂਕਿ ਇਹ ਹੌਲੀ ਹੌਲੀ ਬਿਆਨ ਨੂੰ ਲੈ ਕੇ 1990 ਤੋਂ ਲੈ ਕੇ 2000 ਮਾਡਲ ਤੱਕ ਦੇ ਛੜਿਆਂ ਨੇ ਰੋਸ ਪ੍ਰਗਟਾਇਆ। ਉਹਨਾਂ ਨੇ ਕਿਹਾ, ਸਾਲਾ ਹੌਲੀ ਹੌਲੀ ਤਾਂ ਅਸੀਂ ਤਾਂ ਪਹਿਲਾਂ ਹੀ ਕਰੀ ਜਾਂਦੇ ਹਾਂ ਦਾੜ੍ਹੀ ਨੂੰ ਕਲਫ। ਹੁਣ ਬੀਬੀਆਂ ਦਾ ਵੀ ਹੋ ਗਿਆ, ਆਮਲੀਆਂ ਦਾ ਵੀ ਹੋ ਗਿਆ। ਛੜਿਆਂ ਦੇ ਚੱਕੇ ਹੋਏ ਮੁੱਦੇ ਨੂੰ ਦੇਖ ਕੇ ਸਾਡੇ ਵਿਆਹੇ ਵਰੇ ਨੌਜਵਾਨ ਘੁੱਦੇ ਨੇ ਵੀ ਕੀਤਾ ਖਾਸ ਪੌਡਕਾਸਟ। ਉਹਨਾਂ ਨੇ ਕਿਹਾ, ਕਹਿੰਦਾ ਸਾਡਾ ਬੱਸ ਕਿਰਾਇਆ ਵੀ ਮਾਫ ਨਹੀਂ ਹੈ।